ਹਾਂ ਸ਼ਿਵਰਾਜ ਜੀ ਤੁਹਾਨੂੰ ਅੱਛਾ ਜਿਹੜਾ ਐਕਸੀਡੈਂਟ ਹੋਇਆ ਉਹ ਕਿਸ ਤਰ੍ਹਾਂ ਹੋਇਆ ਕੁਝ ਪਤਾ ਲੱਗਾ ਉਹ ਇੱਕ ਟਰੱਕ ਵਾਲਾ ਬੰਦਾ ਸੀਗਾ ਆਪਾਂ ਤਾਂ ਸਪੀਡ ਨਾਰਮਲ ਸਪੀਡ ਸੀ ਜੀ ਜੋ ਟਰੱਕ ਵਾਲਾ ਸੀਗਾ ਉਹ ওভারਸਪੀਡ ਸੀਗਾ ਆਪਾਂ ਤਾਂ ਬਾਈਕ ਸਵਾਰੀ ਸੀ ਜੀ ਜਿਹੜਾ ਟਰੱਕ ਵਾਲਾ ਸੀਗਾ ਨਾ ਉਹ ਉਸੇ ਬ੍ਰੇਕ ਵੱਜੀ ਨਹੀਂ ਉਹਨੇ ਲਾ ਕੇ ਸਿੱਧਾ ਮਾਰਤਾ ਉਹ ਰੋ ਟਰੱਕ ਛੋੜ ਕੇ ਭੱਜ ਗਿਆ ਸੀ ਜੇਦੀ ਮੌਤ ਹੋਈ ਉਹਦਾ ਨਾਮ ਕੀ ਸੀ ਉਹਦਾ ਨਾਮ ਆਕਾਸ਼ ਨਾਮ ਸੀ ਕਿੱਥੋਂ ਦਾ ਰਹਿਣ ਵਾਲਾ ਚੰਡੀਗੜ੍ਹ ਦੇ ਆਪਾ ਜੀ ਅੱਛਾ ਤੇ ਜਿਹੜੀ ਲੜਕੀ ਆ ਨਾਲ ਉਹ ਕੌਣ ਹੈ ਉਹ ਯਾਰ ਦੋਸਤ ਹੈ ਸਾਰੇ ਫਰੈਂਡ ਸਰਕਲ ਤੇ ਸੀ ਜੱਪਾ ਅੱਛਾ ਤੇ ਉਹ ਵੀ ਚੰਡੀਗੜ੍ਹ ਤੋਂ ਹੀ ਆ ਹਾਂਜੀ ਸਾਰੇ ਚੰਡੀਗੜ੍ਹ ਨੇੜੇ ਤੇੜੇ ਘਰੀ ਹੈਗਾ ਸਾਡਾ ਆਪਣਾ ਪਾਰਾ ਦਾ ਤੇ ਉਹ ਲੜਕੀ ਦੀ ਕੀ ਕੰਡੀਸ਼ਨ ਆ ਉਹ ਵੀ ਸੀਰੀਅਸ ਹੈਗੀ ਹੈ ਲੈ ਹਸਪੀਟਲ ਤੇ ਹੈਗੀ ਉਹ ਇਹ ਨਹੀਂ ਪਤਾ ਕਿਹੜੇ ਹਸਪੀਟਲ ਤੇ ਹੈਗੀ ਤੇ ਹੁਣ ਤੁਸੀਂ ਕੀ ਮੰਗ ਕਰਦੇ ਆ ਅਸੀਂ ਤਾਂ ਦੇਖੋ ਕੀ ਕਰਦੇ ਆ ਜੀ ਸਭ ਫੋਟੋ ਵੀ ਲੈ ਕੰਪਲੀਟ ਕਰੀਓ ਆਪਾਂ ਨੇ ਬਾਕੀ ਉਹ ਟਰੱਕ ਵਾਲੇ ਦੀ ਫੋਟੋ ਵਗੈਰਾ ਪੜੀ ਹੋਏ ਆਪਣੇ ਕੋਲ ਦੇਖੋ ਕੀ ਹੋਇਆ ਵਧੀਆ ਫੋਟੋ ਸੀ ਹਾਂ ਲੜਕੇ ਦੇ ਫੋਨ ਤੇ ਪੜੀ ਹੋਈ ਹੈ ਉਹ ਤਾਂ ਭੱਜ ਗਿਆ ਮੋਕੇ ਤੇ ਛੋਪ ਗਿਆ ਪੁਲਿਸ ਹਸਪਤਾਲ ਨਹੀਂ ਛੱਡਿਆ ਸਰ ਕੀ ਮਾਮਲਾ ਜੀ ਹੈ ਸਰ ਇੱਕ ਸਿਵਲ ਹਸਪਤਲ ਤੋਂ ਸੂਰਜ ਚੇਟਾਈ ਸੀ ਲੜਕੇ ਆਕਾਸ਼ ਦੀ ਡੈਥ ਹੋ ਗਈ ਆ ਉਹਦੇ ਨਾਲ ਕੋਈ ਲੜਕੀ ਸੀ ਪੂਜਾ ਉਹਦੀ ਰਿਸ਼ਤੇਦਾਰ ਮੋਟਰਸਾਈਕਲ ਤੇ ਆਉਂਦੇ ਸੀ ਐਕਸੀਡੈਂਟ ਹੋਇਆ ਇਹਨਾਂ ਦਾ ਲੜਕੇ ਦੀ ਮੌਕੇ ਦੀ ਡੈਥ ਹੋ ਗਈ ਆ ਲੜਕੀ ਨੂੰ ਜਿਹੜਾ ਰੈਫਰ ਕਰ ਦਿੱਤਾ ਜਿਆਦਾ ਸੀਰੀਅਸ ਹੋਣ ਕਰਕੇ ਜਲੰਧਰ ਦਾ ਜੀ ਤੇ ਹੁਣ ਕੀ ਕੰਡੀਸ਼ਨ ਆ ਲੜਕੀ ਦੀ ਸਰ ਜਿਹੜੀ ਲੜਕੀ ਹੁਣ ਪਤਾ ਲੱਗਾ ਹੁਣੇ ਟੈਲੀਫੋਨ ਆਇਆ ਉਹਦੀ ਵੀ ਸਿਵਲ ਹਸਪਤਲ ਦਰਾਨੇ ਇਲਾਜ ਡੈਥ ਹੋ ਗਈ ਇਹ ਕਿੱਥੇ ਦੇ ਕਸ਼ਮੀਰ ਕਾ ਜੀ ਇਹਨਾਂ ਦਾ ਐਕਸੀਡੈਂਟ ਇਹ ਚੰਡੀਗੜ੍ਹ ਦੇ ਲੜਕਾ ਵੀ ਲੜਕੀ ਵੀ ਐਕਸੀਡੈਂਟ ਕਿਸ ਤਰ੍ਹਾਂ ਹੋਇਆ ਐਕਸੀਡੈਂਟ ਸਾਰੇ ਪਿੰਡ ਸ਼ੰਕਰ ਲੱਗੇ ਜੀ ਪੂਰੇਵਾਲ ਪੈਲਸ ਆ ਉੱਥੇ ਮੋੜ ਪੈਂਦਾ ਇਧਰੋਂ ਉਨਕੂਦਰ ਸਾਈਡ ਤੋਂ ਜਾ ਰਿਹਾ ਸੀ ਕੈਂਟਰ ਜੀ 709 ਇਹ ਉਧਰੋਂ ਆ ਰਹੇ ਸੀ ਜੰਡੇਆਲਾ ਸਾਈਡ ਤੋਂ ਮੋਟਰਸਾਈਕਲ ਤੇ ਉੱਥੇ ਮੋੜ ਤੇ ਆਹਮੋ ਸਾਹਮਣੇ ਟੱਕਰ ਹੋ ਗਈ ਇਹਨਾਂ ਦੀ ਸ਼ੰਕਰ ਪਿੰਡ ਜੀ ਕੈਂਟਰ ਤੇ ਵਿੱਚ ਕੀ ਸੀਗਾ ਇਹ ਕੈਂਟਰ ਚ ਦੇਖਿਆ ਨਹੀਂ ਕੈਂਟਰ ਉੱਥੇ ਖੜਾ ਆ ਜੀ ਉਦਾਂ ਤਰਪਾਲ ਉਹਦੇ ਉੱਤੇ ਦਿੱਤੀ ਹੈ ਜੀ ਜਿਹੜਾ ਡਰਾਈਵਰ ਉਹਦਾ ਡਰਾਈਵਰ ਸੁਖਵਿੰਦਰ ਸਿੰਘ ਦੱਸਦੇ ਆ ਜੀ ਜਗਰਾਉਂ ਦਾ ਰਹਿਣ ਵਾਲਾ ਉਹਨੂੰ ਕਾਬੂ ਕਰ ਲਿਆ ਨਹੀਂ ਅਜੇ ਇਧਰ ਪੋਸਟਮ ਕੌਣ ਕੀ ਕਾਰਵਾਈ ਕੀਤੀ ਜਾ ਰਹੀ ਹੈ ਇਹ ਮੁਕਦਮਾ ਦਰਜ ਕਰ ਦਿੱਤਾ ਜੀ ਮੁੰਡੇ ਦੇ ਮਾਮੇ ਦੇ ਬਿਆਨਾਂ ਤੇ ਜੀ ਧਿਆਨ ਚੰਦ ਦੇ ਧਿਆਨ ਸਿੰਘ ਦੇ ਬਿਆਨ ਤੇ ਮੁਕਦਮਾ ਦਰਜ ਕਰਤਾ 104 ਨੰਬਰ ਜੀ ਤੇ ਜਿਹੜੀ ਲੜਕੀ ਨਾਲ ਸੀਗੀ ਇਹ ਕੌਣ ਸੀਗੀ ਇਹ ਦੀ ਲੜਕੀ ਇਹ ਲੜਕੀ ਉਹਦੀ ਰਿਸ਼ਤੇਦਾਰ ਦੱਸਦੇ ਆ ਜੀ ਉਹ 55 ਸੈਕਟਰ ਦੀ ਰਹਿਣ ਵਾਲੀ ਆ ਇਹ ਲੜਕਾ ਵੀ 55 ਸੈਕਟਰ ਦਾ ਸੀਗਾ ਨਾਮ ਕੀ ਲੜਕੀ ਆ ਲੜਕੀ ਪੂਜਾ ਆ ਜੀ ਡਾਕਟਰ ਉਹ ਵੀ ਜੇ ਕੁਮਾਰ ਤੇ ਹੁਣ ਕਿਹੜੀਆਂ ਧਾਰਾ ਦੇ ਅਧੀਨ ਮਾਮਲਾ ਕਰ ਦਿੱਤਾ ਹੈ ਇਹ ਧਾਰਾ 106 125ਏ 125ਬੀ 324 ਇਹ ਇਹਦੀ ਉਨਪਰਚਾਦਰਜੀ ਕੀਤਾ ਜੀ ਮਕਦਮਾ ਨੰਬਰ 104 ਵਾਦਾ ਵੀ ਕਰੋਗੇ ਨਾ ਦੂਜੇ ਵੀ ਬੁੱਤੂ ਦੀ ਲੜਕੀ ਜੀ ਵੀ ਡੈਥ ਹੋਣੀ ਤੁਸੀਂ ਦੱਸਿਆ ਨਾ ਜੋ ਹਾਲਾਤ ਪਾਏ ਜਾਣਗੇ ਉਹਦੇ ਹਿਸਾਬ ਨਾਲ ਕਾਰਵਾਈ ਕੀਤੀ ਜਾਵੇ